ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਅੱਜ ਕਿਰਪਾ ਕੀਤੀ ਹੈ, ਜੋ ਲੜੀਵਾਰ ਗੁਰਬਾਣੀ ਦੇ ਸ਼ਬਦ ਚੱਲ ਰਹੇ ਹਨ, ਉਹਨਾਂ ਨੂੰ ਵਿਚਾਰਨ ਦਾ ਅੱਜ ਮੌਕਾ ਬਖਸ਼ਿਸ਼ ਹੋਇਆ ਹੈ। ਜਿੱਥੇ ਅਸੀਂ ਸ਼ਾਮ ਦੇ ਸਮੇਂ ਦੇ ਵਿੱਚ ਗੁਰਮਤਿ ਵਿਚਾਰਾਂ ਦੇ ਰਾਹੀਂ ਗੁਰਬਾਣੀ ਦੇ ਦਰਸ਼ਨ ਕਰਦੇ ਹਾਂ, ਉੱਥੇ ਮਾਲਕ ਜੀ ਸਬੱਬ ਬਣਾਉਂਦੇ ਹਨ, ਸਮਾਂ ਝੋਲੀ ਦੇ ਵਿੱਚ ਪਾਉਂਦੇ ਨੇ ਕਿ ਅਸੀਂ ਆਪਣੇ ਇਤਿਹਾਸ ਦੇ ਪੰਨਿਆਂ ਨੂੰ ਵੀ ਨਾਲ ਨਾਲ ਯਾਦ ਕਰਦੇ ਰਹੀਏ। ਕਿਸੇ ਵੀ ਕਾਵਿ ਨੂੰ ਸਮਝਣ ਵਾਸਤੇ, ਕਿਸੇ ਚੀਜ਼ ਨੂੰ ਸਮਝਣ ਵਾਸਤੇ ਉਦਾਹਰਨ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਉਦਾਹਰਨ ਦੇ ਨਾਲ ਉਸ ਚੀਜ਼ ਨੂੰ ਸਮਝਣਾ ਜਿਹੜਾ ਹੈ, ਉਸ ਸ਼ਬਦ ਨੂੰ ਸਮਝਣਾ ਜਿਹੜਾ ਹੈ, ਉਹ ਸੌਖਾ ਹੋ ਜਾਂਦਾ ਹੈ। ਗੁਰੂ ਸਾਹਿਬ ਨੇ ਆਪਣੀ ਬਾਣੀ ਦੇ ਵਿੱਚ ਬੇਅੰਤ ਐਸੀਆਂ ਉਦਾਹਰਨਾਂ ਲਈਆਂ, ਉਦਾਹਰਨਾਂ ਦੇ ਰਾਹੀਂ ਮਾਲਕ ਨੇ ਸਾਨੂੰ ਸਮਝਾਇਆ ਤੇ ਉਦਾਹਰਨ ਦੇ ਰਾਹੀਂ ਪਾਵਨ ਸ਼ਬਦ ਦੀ ਵਿਆਖਿਆ ਜਿਹੜੀ ਹੈ ਸਹਿਜੇ ਹੀ ਸਾਡੇ ਮਨ ਦੇ ਵਿੱਚ ਉਹ ਪਕੜ ਕਰ ਗਈ। ਪਰ ਦੂਸਰੀ ਗੱਲ ਹੋਰ ਆਪ ਜੀ ਨਾਲ ਮੈਂ ਸਾਂਝ ਕਰਦੇ ਹਾਂ, ਉਦਾਹਰਨ ਸਮਝਣ ਲਈ ਹੁੰਦੀ ਹੈ, ਉਸ ਉਦਾਹਰਨ ਦੇ ਰਾਹੀਂ ਅਸੀਂ ਮੰਜ਼ਿਲ ਦੇ ਨਾਲ ਜੁੜਨਾ ਹੈ। ਇਤਿਹਾਸ ਵਿੱਚੋਂ ਸਾਨੂੰ ਮਿਲਿਆ ਕੀ ਹੈ, ਅਸੀਂ ਉਹਨੂੰ ਸਾਂਝਾ ਕਰੀਏ। ਇਤਿਹਾਸ ਵਿੱਚੋਂ ਸਾਨੂੰ ਮਿਲਿਆ ਕੀ ਹੈ, ਕਿਹੜੇ ਉਹ ਸਿੱਖ ਸਨ ਜਿਨ੍ਹਾਂ ਨੇ ਆਹ ਕਾਰਜ ਕੀਤਾ। ਜਿਹੜੀ ਵਿਚਾਰ ਹੁੰਦੀ ਹੈ ਨਾ, ਉਹ ਕਦੇ ਮਰਦੀ ਨਹੀਂ, ਵਿਚਾਰ ਕਦੇ ਮਰਦੀ ਨਹੀਂ। ਅਸੀਂ ਬਾਣੀ ਦਾ ਸ਼ਬਦ ਪੜ੍ਹਦੇ ਹਾਂ ਜਦੋਂ, ਜਿਸ ਸਿਮਰਤ ਸਭ ਕਿਲਬਿਖ ਨਾਸੈ ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨਾ ਪਾਰੋ। ਮਾਲਕ ਕਿਰਪਾ ਕਰਨ ਲੱਗੇ ਕਿ ਜਿਹਨੂੰ ਸਿਮਰਨ ਦੇ ਨਾਲ, ਜਿਹਨੂੰ ਯਾਦ ਕਰਨ ਦੇ ਨਾਲ, ਜਿਹਨੂੰ ਜਪਣ ਦੇ ਨਾਲ ਤੇਰੇ ਸਾਰੇ ਪਾਪ ਖਤਮ ਹੋ ਜਾਣ, ਮਾਲਕ ਆਖਣਗੇ ਉਸ ਪਰਮਾਤਮਾ ਨੂੰ ਤੂੰ ਜਪ। ਜਿਸ ਸਿਮਰਤ ਸਭ ਕਿਲਬਿਖ ਨਾਸੈ ਪਿਤਰੀ ਹੋਏ ਉਧਾਰੂ। ਤੇ ਤੇਰੇ ਪਿੱਤਰਾਂ ਦਾ ਵੀ ਉਧਾਰ ਹੋਵੇ। ਜਿਹੜੇ ਦੁਨੀਆ ਦੇ ਉੱਤੋਂ ਜਾ ਚੁੱਕੇ ਨੇ ਉਹ ਪਿੱਤਰ ਕਹਾਉਂਦੇ ਹਨ, ਜਿਹੜੇ ਚਲੇ ਗਏ, ਜੋ ਸਰੀਰਕ ਤੌਰ ਤੇ ਨਹੀਂ ਹੈ। ਹੁਣ ਕੀ ਕਹੀਏ ਕਿ ਇਹ ਜਿਹੜੀ ਬਾਣੀ ਹੈ ਉਹ ਮਰਿਆਂ ਤੱਕ ਪਹੁੰਚਦੀ ਹੈ? ਨਾ।
ਮਰਿਆਂ ਤੱਕ ਨਹੀਂ। ਜਿਹੜਾ ਉਸ ਬਾਣੀ ਨੂੰ ਪੜ੍ਹ ਕੇ ਆਪਣੇ ਜ਼ਿੰਦਗੀ ਨੂੰ ਵਧੀਆ ਤਰੀਕੇ ਦੇ ਨਾਲ ਬਣਾ ਲੈਂਦਾ ਹੈ, ਵਧੀਆ ਤਰੀਕੇ ਦੇ ਨਾਲ ਉਸ ਜ਼ਿੰਦਗੀ ਨੂੰ ਜਿਉਂਦਾ ਹੈ, ਤੇ ਇਲਾਕੇ ਦੇ ਵਿੱਚ, ਪਿੰਡ ਦੇ ਵਿੱਚ, ਕਸਬੇ ਦੇ ਵਿੱਚ ਲੋਕ ਆਖਦੇ ਨੇ, ਯਾਰ ਆਹ ਪੋਤਰਾ ਕਿਹਦਾ ਹੈ, ਇਹ ਪੁੱਤ ਕਿਹਦਾ ਹੈ, ਇਹ ਕਿਸ ਦੇ ਪਰਿਵਾਰ ਵਿੱਚੋਂ ਹੈ? ਫਿਰ ਗਰਵ ਦੇ ਨਾਲ ਉਹਦੇ ਚਾਚੇ ਤਾਏ ਸ਼ਰੀਕੇ ਵਾਲੇ ਕਹਿੰਦੇ ਨੇ, ਇਹਦਾ ਦਾਦਾ ਫਲਾਣਾ ਸੀ, ਆਪਣੇ ਦਾਦੇ ਦਾ ਅੱਜ ਇਹਨੇ ਨਾਮ ਜਿਹੜਾ ਹੈ ਉਹ ਰੋਸ਼ਨ ਕਰ ਦਿੱਤਾ ਹੈ। ਤੇ ਮਾਲਕ ਆਖਣਗੇ, ਸੱਚੇ ਗਿਆਨ ਨੂੰ ਪੜ੍ਹ ਕੇ, ਸੱਚੀ ਬਾਣੀ ਨੂੰ ਪੜ੍ਹ ਕੇ, ਸੱਚੇ ਇਲਮ ਨੂੰ ਆਪਣੇ ਜ਼ਿੰਦਗੀ ਦੇ ਅੰਦਰ ਧਾਰਨ ਕਰਕੇ ਜਿਹੜਾ ਇਨਸਾਨ ਜ਼ਿੰਦਗੀ ਨੂੰ ਜਿਉਂਦਾ ਹੈ, ਮਾਲਕ ਆਖਣ ਲੱਗੇ, ਜਿਸ ਸਿਮਰਤ ਸਭ ਕਿਲਬਿਖ ਨਾਸੈ, ਤੇਰੇ ਮਨ ਦੇ ਮਾੜੇ ਵਿਚਾਰ ਜ਼ਿੰਦਗੀ ਅੰਦਰ ਨਿਕਲ ਗਏ, ਤੂੰ ਸੱਚੇ ਧਰਮ ਦੇ ਰਸਤੇ ਉੱਤੇ ਤੁਰਿਆ, ਤੂੰ ਲੋਕਾਂ ਦਾ ਮਾੜਾ ਕਰਦਾ ਹੁੰਦਾ ਸੀ, ਲੋਕਾਂ ਨਾਲ ਗਲਤ ਕਰਦਾ ਹੁੰਦਾ ਸੀ, ਨਸ਼ਾ ਵੇਚਦਾ ਹੁੰਦਾ ਸੀ, ਨਸ਼ਾ ਕਰਦਾ ਹੁੰਦਾ ਸੀ, ਇਹ ਪਾਪ ਨਹੀਂ ਸੀ? ਕਿਸੇ ਦੀ ਧੀ ਭੈਣ ਨਾਲ ਗਲਤ ਕੀਤਾ, ਇਹ ਪਾਪ ਨਹੀਂ? ਕਿਸੇ ਦੀ ਧੀ ਭੈਣ ਬਾਰੇ ਗਲਤ ਸੋਚਿਆ, ਇਹ ਪਾਪ ਨਹੀਂ? ਪਾਤਸ਼ਾਹ ਕਹਿਣ ਲੱਗੇ, ਇਸ ਬਾਣੀ ਨੂੰ ਪੜ੍ਹ ਕੇ ਜਿਹਨੂੰ ਸਿਮਰਨ ਦੇ ਨਾਲ ਸਾਰੇ ਤੇਰੇ ਪਾਪ ਮੁੱਕ ਗਏ, ਜਿਸ ਸਿਮਰਤ ਸਭ ਕਿਲਬਿਖ ਨਾਸੈ ਪਿਤਰੀ ਹੋਏ ਉਧਾਰੋ। ਗੁਰਦੇਵ ਕਹਿਣ ਲੱਗੇ, ਸੋ ਹਰ ਹਰ ਤੁਮ, ਉਸ ਪਰਮਾਤਮਾ ਨੂੰ ਸਦਾ ਤੂੰ ਜਪ, ਜਾ ਕਾ ਅੰਤ ਨਾ ਪਾਰੋ। ਉਸ ਪਰਮਾਤਮਾ ਦਾ ਜਿਹੜਾ ਕੋਈ ਅੰਤ ਹੀ ਨਹੀਂ ਹੈ। ਤੇ ਆਪਣੀ ਬੱਚੀਏ, ਧੀਏ, ਆਪਣੇ ਪੁੱਤ ਨੂੰ, ਆਪਣੀ ਧੀ ਨੂੰ ਇਹ ਅਸੀਸ ਦੇ, ਕਿਹੜੀ? ਪੁੱਤਾ, ਹੇ ਮੇਰੇ ਪੁੱਤਰ, ਮਾਤਾ ਕੀ ਅਸੀਸ ਤੈਨੂੰ ਮੇਰੀ ਅਸੀਸ ਇਹ ਹੈ, ਜਿੱਥੇ ਅਸੀਂ ਲੰਮੀ ਉਮਰ ਦੀ ਅਸੀਸ ਦਿੰਦੇ ਹਾਂ ਨਾ, ਚੰਗੀ ਨੌਕਰੀ ਦੀ ਅਸੀਸ ਦਿੰਦੇ ਹਾਂ, ਉੱਥੇ ਅਸੀਂ ਆਪਣੇ ਬੱਚਿਆਂ ਨੂੰ ਇੱਕ ਅਸੀਸ ਦਈਏ, ਨਿਮਖ ਨਾ ਬਿਸਰੋ ਤੁਮਕੋ ਹਰ ਹਰ, ਤੈਨੂੰ ਪਰਮਾਤਮਾ ਕਦੇ ਵਿਸਰੇ ਤੇ ਕਦੇ ਭੁੱਲੇ ਨਾ। ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼, ਸਦਾ ਉਸ ਪਰਮਾਤਮਾ ਨੂੰ ਭਜ ਤੇ ਸਦਾ ਉਸ ਪਰਮਾਤਮਾ ਨੂੰ ਜਪ, ਤੈਨੂੰ ਉਹ ਕਦੇ ਭੁੱਲੇ ਨਾ, ਕਦੇ ਵਿਸਰੇ ਨਾ। ਕੋਸ਼ਿਸ਼ ਕਰਿਆ ਕਰੀਏ ਆਪਣੇ ਪਰਿਵਾਰ ਦੇ ਵਿੱਚ ਜਦੋਂ ਬੱਚਾ ਥੋੜ੍ਹਾ ਕੁ ਸਿਆਣਾ ਹੋ ਜਾਏ ਨਾ, ਤੇ ਬੱਚਿਆਂ ਨੂੰ ਅਸੀਂ ਧਰਮ ਦੀ ਸਿੱਖਿਆ ਦੇਣੀ ਸ਼ੁਰੂ ਕਰੀਏ, ਧਰਮ ਦੇ ਨਾਲ ਉਹਨੂੰ ਜੋੜਨਾ ਸ਼ੁਰੂ ਕਰੀਏ, ਅਵੇਸਲੇ ਨਾ ਹੋਈਏ। ਧਰਮ ਦੀ ਸਿੱਖਿਆ ਬੱਚੇ ਨੂੰ ਦਵਾਂਗੇ। ਕੱਲ੍ਹ ਨੂੰ ਮੈਂ ਅਕਸਰ ਜ਼ਿਕਰ ਕਰਦਾ ਹੁੰਦਾ ਕਿ ਕੱਲ੍ਹ ਨੂੰ ਬੇਸ਼ੱਕ ਪੌਦਾ ਕੱਟਿਆ ਜਾਏ, ਬੱਚਾ ਕਿਸੇ ਮਾੜੇ ਰਸਤੇ ਉੱਤੇ ਤੁਰ ਪਏ, ਬੱਚਾ ਗਲਤ ਪਾਸੇ ਤੁਰ ਪਏ, ਪਰ ਜਿਹੜਾ ਉਹਦੇ ਬਚਪਨ ਦੇ ਵਿੱਚ ਬੀਜ ਮਾਂ ਪਿਓ ਨੇ ਜ਼ਿੰਦਗੀ ਦੇ ਅੰਦਰ ਚੰਗੇ ਗੁਣਾਂ ਦਾ, ਚੰਗੀ ਗੁਰਬਾਣੀ ਦਾ, ਚੰਗੇ ਇਤਿਹਾਸ ਦਾ ਬੀਜਿਆ ਹੋਏਗਾ ਨਾ, ਉਹ ਬੀਜ ਕਿਤੇ ਨਾ ਕਿਤੇ ਪੁੰਗਰਨ ਦੀ ਚਾਹਨਾ ਜ਼ਰੂਰ ਰੱਖੇਗਾ।
ਪਰ ਆਪਣੇ ਆਪ ਨੂੰ ਕਦੇ ਵੇਸਲਾ ਨਾ ਕਰਿਓ। ਇੱਕ ਨਾਵਲ ਹੈ ਮਿੰਟੂ ਗੁਰੂ ਸਰੀਏ ਦਾ ਲਿਖਿਆ ਹੋਇਆ, ਉਸ ਨਾਵਲ ਦਾ ਨਾਮ ਹੈ ਡਾਕੂਆਂ ਦਾ ਮੁੰਡਾ। ਪਿਛਲੀ ਫਿਲਮ ਵੀ ਆਈ ਸੀ ਇੱਕ, ਪਰ ਨਾਂ ਸੁਣ ਕੇ ਇਹ ਨਾ ਕਿਉਂਕਿ ਗਿਆਨੀ ਜੀ ਕਿਹੜੀ ਗੱਲ ਕਰਨ ਲੱਗ ਗਏ। ਉਹਨੇ ਆਪਣੀ ਆਟੋਬਾਇਓਗ੍ਰਾਫੀ ਲਿਖੀ ਹੈ ਇਸ ਕਿਤਾਬ ਦੇ ਵਿੱਚ। ਚੰਗਾ ਕਬੱਡੀ ਦਾ ਸਟਾਪਰ ਹੋਏ, ਚੰਗਾ ਕਬੱਡੀ ਦਾ ਰੇਡਰ ਹੋਏ, ਤੇ ਸ਼ੁਰੂਆਤ ਕਿੱਥੋਂ ਹੋਈ ਕਿ ਮਾੜੀ ਸੰਗਤ ਨੇ ਸਿਗਰਟ ਤੋਂ ਗੱਲ ਸ਼ੁਰੂ ਕੀਤੀ ਸੀ। ਸੱਥ ਦੇ ਵਿੱਚ ਬੈਠੇ ਹੋਏ ਬਜ਼ੁਰਗਾਂ ਨੇ ਮੂੰਹ ਨੂੰ ਐਸੀ ਸਿਗਰਟ ਲਵਾਈ, ਐਸਾ ਉਹ ਰੂਪ ਧਾਰਨ ਕੀਤਾ, ਅੱਤ ਦਾ ਨਸ਼ੇੜੀ ਬਣ ਗਿਆ। ਬੇਸ਼ੱਕ ਕਬੱਡੀ ਖੇਡਣ ਲੱਗ ਗਿਆ, ਗੇਮ ਵਿੱਚ ਪੈ ਗਿਆ। ਤੇ ਮੈਂ ਯਤਨ ਕਰਾਂ ਕਿ ਬੱਚਿਆਂ ਨੂੰ ਧਰਮ ਦੀ ਸਿੱਖਿਆ ਜ਼ਰੂਰ ਦਿਓ। ਇਸ ਪਾਸੇ ਅਵੇਸਲੇ ਨਾ ਹੋਏ ਕਿ ਅੱਜ ਜੇਕਰ ਅਸੀਂ ਕਹਿ ਰਹੇ ਹਾਂ ਨਾ ਕਿ ਬੱਚਿਆਂ ਦੀ ਖੇਡਣ ਦੀ ਉਮਰ ਹੈ ਜੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਅਜੇ ਜਵਾਨ ਹੋਣਾ ਹੈ। ਅੱਜ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ, ਕੱਲ੍ਹ ਨੂੰ ਜੇਕਰ ਅਸੀਂ ਉਹਨਾਂ ਦੇ ਪ੍ਰੈਸ਼ਰਾਈਜ਼ ਹੋਏ ਤਾਂ ਕਦੇ ਐਕਸੈਪਟ ਨਹੀਂ ਕਰਨਗੇ ਚੀਜ਼ ਨੂੰ। ਸਿਗਰਟ ਤੋਂ ਕੰਮ ਸ਼ੁਰੂ ਹੋਇਆ, ਕਬੱਡੀ ਦਾ ਪਲੇਅਰ ਵੀ ਬਣ ਗਿਆ, ਅੱਤ ਦਾ ਨਸ਼ੇੜੀ ਬਣਿਆ। ਤੇ ਉਹਨੇ ਆਪਣੀ ਆਟੋਬਾਇਓਗ੍ਰਾਫੀ 'ਚ ਜ਼ਿਕਰ ਕੀਤਾ ਕਿ ਮੇਰੇ ਸਰੀਰ ਦਾ ਕੋਈ ਐਸਾ ਅੰਗ ਨਹੀਂ ਸੀ ਜਿਸ ਜਗ੍ਹਾ ਦੇ ਉੱਤੇ ਮੈਂ ਇੰਜੈਕਸ਼ਨ ਨਾ ਲਗਾਇਆ ਹੋਏ ਡਰੱਗ ਦਾ। ਦੁਨੀਆ ਦਾ ਕੋਈ ਐਸਾ ਨਸ਼ਾ ਨਹੀਂ ਜਿਹੜਾ ਮੈਂ ਨਾ ਕੀਤਾ ਹੋਏ। ਆਪਣੀ ਆਟੋਬਾਇਓਗ੍ਰਾਫੀ ਦੇ ਵਿੱਚ ਉਹਨੇ ਗੱਲ ਨੂੰ ਲਿਖਿਆ ਤੇ ਕਿਤਾਬ ਦੇ ਜਿਹੜੇ ਅੰਤਲੇ ਬੋਲ ਸਨ ਨਾ, ਉਹ ਬੜੇ ਕਮਾਲ ਦੇ ਸਨ। ਕਹਿੰਦਾ, ਮੰਨਿਆ ਹੈ ਕਿ ਲੋਕ ਨਸ਼ੇ ਨੂੰ ਕੋਹੜ ਕਹਿੰਦੇ ਨੇ, ਪਰ ਇਹ ਕਿਤਾਬ, ਇਹ ਜ਼ਿੰਦਗੀ ਮੇਰੀ ਦੇ ਲਿਖੀ ਹੋਏ ਇਹ ਪੰਨੇ, ਇਹ ਜ਼ਿੰਦਗੀ ਮੇਰੀ ਤੇ ਲਿਖੇ ਹੋਏ ਸ਼ਬਦ ਜਿਹੜੇ ਨੇ, ਇਸ ਗੱਲ ਨੂੰ ਬਿਆਨ ਕਰਦੇ ਨੇ ਕਿ ਇਹ ਗੱਲ ਝੂਠੀ ਹੈ। ਇਨਸਾਨ ਚਾਹੇ ਤੇ ਆਪਣੇ ਆਪ ਨੂੰ ਬਦਲ ਸਕਦਾ ਹੈ, ਇਨਸਾਨ ਚਾਹੇ ਤੇ ਆਪਣੇ ਆਪ ਨੂੰ ਮਾੜੇ ਪਾਸਿਓਂ ਰੋਕ ਸਕਦਾ ਹੈ। ਗੁਰੂ ਦੀ ਬਾਣੀ ਨੂੰ ਅਸੀਂ ਪੜ੍ਹੀਏ ਤੇ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਆਪਣੀ ਜ਼ਿੰਦਗੀ ਦੇ ਅੰਦਰ ਇਹਨੂੰ ਲਾਗੂ ਕਰਨ ਦਾ ਯਤਨ ਕਰੀਏ ਕਿ ਮੈਂ ਬਦਲਣਾ ਚਾਹੁੰਦਾ ਹਾਂ। ਤੇ ਵੀਰਾਂ ਨੂੰ ਬੇਨਤੀ ਹੈ ਕਿ ਜੇ ਮਾਂ ਪਿਓ ਨੇ ਪੜ੍ਹਾਉਣ ਵਾਸਤੇ ਬਾਹਰ ਕਿਤੇ ਭੇਜਿਆ ਹੋਇਆ ਹੈ ਨਾ, ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਆਪਣੀ ਸੁਸਾਇਟੀ ਵਿੱਚ ਰਹਿ ਕੇ ਇਸ ਚੀਜ਼ ਨੂੰ ਜ਼ਰੂਰ ਵੇਖੋ ਕਿ ਤੁਹਾਡੇ ਨਾਲ ਦੇ ਜਿਹੜੇ ਰਹਿ ਰਹੇ ਨੇ ਉਹ ਪਿੰਡਾਂ ਵਿੱਚ ਨੇ। ਜਿਸ ਲਗਜ਼ਰੀ ਲਾਈਫ ਨੂੰ ਅਸੀਂ ਜੀ ਰਹੇ ਹਾਂ ਕਿ ਸਾਡੀ ਉਹਨਾਂ ਵਰਗੀ ਹੈ, ਅਸੀਂ ਉਹਨਾਂ ਨਾਲੋਂ ਉੱਪਰ ਹਾਂ, ਕਦੇ ਉਹਨਾਂ ਦੇ ਭਰੋਸੇ ਨੂੰ ਕਦੇ ਤੋੜੀਏ ਨਾ। ਜ਼ਿੰਦਗੀ ਦੇ ਵਿੱਚ ਸਾਨੂੰ ਅੱਜ ਦੇ ਦਿਨ ਬੜੇ ਚੰਗੇ ਲੱਗਣਗੇ, ਸੁਹਾਵਣੇ ਲੱਗਣਗੇ, ਖੇਡਣ ਖਿਡਾਉਣ ਦੇ ਲੱਗਣਗੇ, ਪਰ ਜਦੋਂ ਜ਼ਿੰਦਗੀ ਅੱਗੇ ਜਾ ਕੇ ਵੱਧਦੀ ਹੈ ਨਾ, ਤੇ ਪੱਲੇ ਕੇਵਲ ਤੇ ਕੇਵਲ ਅਥਰੂ ਤੇ ਰੋਣਾ ਰਹਿ ਜਾਂਦਾ ਹੈ। ਸਿਆਣਿਆਂ ਵੱਲੋਂ ਕੀਤੀਆਂ ਹੋਈਆਂ ਗੱਲਾਂ ਸਾਨੂੰ ਅੱਜ ਬੇਸ਼ੱਕ ਬੁਰੀਆਂ ਲੱਗਦੀਆਂ ਹੋਣ, ਹਰੇਕ ਇਨਸਾਨ ਨੂੰ ਲੱਗਦੀਆਂ ਨੇ। ਜਦੋਂ ਸਕੂਲ 'ਚ ਪੜ੍ਹਦਾ ਸੀ ਉਦੋਂ ਸਕੂਲ ਦੇ ਟੀਚਰ ਬੜੇ ਮਾੜੇ ਲੱਗਦੇ ਸਨ ਕਿ ਸਾਨੂੰ ਪੜ੍ਹਾਉਣ ਵਾਲੋਂ ਕਹਿੰਦੇ ਨੇ, ਸਾਨੂੰ ਹੋਮਵਰਕ ਕਰਨ ਵਾਲੋਂ ਕਹਿੰਦੇ ਨੇ। ਅਸਲ 'ਚ ਉਹ ਹੋਮਵਰਕ ਨਹੀਂ ਹੋਇਆ ਕਰਦਾ ਕਿ ਜਿਹੜਾ ਕੰਮ ਸਕੂਲ 'ਚ ਕੀਤਾ ਸੀ, ਬਲੈਕ ਬੋਰਡ ਤੋਂ ਪੜ੍ਹਿਆ ਸੀ, ਉਹਨੂੰ ਕਹਿੰਦੇ ਫਿਰ ਦੁਬਾਰਾ ਲਿਖ ਕੇ ਲੈ ਕੇ ਆਓ। ਉਹ ਅਸਲ 'ਚ ਇਸ ਇੱਕ ਹੋਮਵਰਕ ਨਹੀਂ ਸੀ ਯਾਰ, ਟੀਚਰ ਤੇ ਪਾਗਲ ਨੇ, ਸਾਨੂੰ ਫਿਰ ਕਹਿੰਦੇ ਕਾਪੀ ਤੋਂ ਉਤਾਰ ਕੇ ਲੈ ਕੇ ਆਓ। ਉਹ ਸਾਨੂੰ ਜ਼ਿੰਮੇਵਾਰ ਬਣਾਉਣਾ ਸਿਖਾਉਂਦੇ ਸਨ ਕਿ ਜ਼ਿੰਮੇਵਾਰੀ ਨੂੰ ਨਿਭਾਇਆ ਕਿਵੇਂ ਜਾਂਦਾ ਹੈ, ਕਿਸੇ ਦੇ ਹੁਕਮ ਨੂੰ ਮੰਨਿਆ ਕਿਵੇਂ ਜਾਂਦਾ ਹੈ। ਸਾਨੂੰ ਉਹ ਬੁਰੇ ਲੱਗਦੇ ਸਨ। ਸਕੂਲ ਚੋਂ ਨਿਕਲੇ, ਕਾਲਜ ਲਾਈਫ 'ਚ ਆ ਗਏ, ਸਾਨੂੰ ਉਹ ਟੀਚਰ ਬੁਰੇ ਲੱਗੇ, ਪ੍ਰੋਫੈਸਰ ਬੁਰੇ ਲੱਗੇ, ਯੂਨੀਵਰਸਿਟੀ ਲੈਵਲ 'ਤੇ ਚਲੇ ਗਏ, ਸਾਨੂੰ ਉਹ ਮਾੜੇ ਲੱਗੇ। ਜਦੋਂ ਇਨਸਾਨ ਕਾਲਜ ਯੂਨੀਵਰਸਿਟੀ ਲੈਵਲ 'ਤੇ ਪੜ੍ਹਦਾ ਹੈ ਨਾ, ਉਦੋਂ ਉਹਨੂੰ ਬਿਲਕੁਲ ਫਰੀਡਮ ਹੁੰਦਾ, ਕਲਾਸ 'ਚ ਬੈਠਣਾ ਬੈਠੋ, ਨਹੀਂ ਪੜ੍ਹਨਾ ਨਾ ਪੜ੍ਹੋ, ਤੁਹਾਡੀ ਆਪਣੀ ਮਰਜ਼ੀ ਹੈ। ਉਦੋਂ ਜ਼ਿੰਦਗੀ ਫਿਰ ਇੱਕ ਨਤੀਜਾ ਦਿੰਦੀ ਹੈ 3 ਸਾਲ ਬਾਅਦ। ਸਾਡੇ ਪੱਲੇ ਕੇਵਲ ਅੱਥਰੂ ਤੇ ਰੋਣਾ ਰਹਿ ਜਾਂਦਾ ਹੈ। ਅੱਜ ਗੁਰਬਾਣੀ ਨੇ ਸਾਨੂੰ ਜਿੰਨਾ ਤੱਕ ਸਾਡੇ ਦੰਦ ਸਨ, ਜਿੰਨਾ ਤੱਕ ਸਾਡੀਆਂ ਅੱਖਾਂ ਸਨ, ਜਿੰਨਾ ਤੱਕ ਸਾਡੀ ਜ਼ੁਬਾਨ ਸੀ, ਸਾਨੂੰ ਗੁਰਬਾਣੀ ਨੇ ਬਾਰ-ਬਾਰ ਕਿਹਾ ਕਿ ਇਹ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ ਨਦਰੀ, ਹਰ ਨਿਹਾਲਿਆ। ਜਿਵੇਂ ਇੱਕ ਟੀਚਰ ਕਹਿੰਦਾ ਸੀ ਨਾ ਕਿ ਪੁੱਤ ਤੁਹਾਡਾ ਪੜ੍ਹਨ ਦਾ ਆਹ ਸਾਲ ਹੈ, ਤੁਹਾਡੇ ਆਉਣ ਵਾਲੇ ਸਮੇਂ 'ਚ ਇਮਤਿਹਾਨ ਹੋਣਗੇ, ਪੇਪਰ ਹੋਣਗੇ, ਪਾਸ ਕਿਵੇਂ ਕਰੋਗੇ? ਗੁਰਬਾਣੀ ਜਿੰਨਾ ਤੱਕ ਸਾਡੇ ਕੋਲ ਅੱਖਾਂ ਸਨ, ਜਿੰਨਾ ਤੱਕ ਸਾਡੇ ਕੋਲ ਤੰਦਰੁਸਤ ਹੱਥ ਪੈਰ ਸਨ, ਜਿੰਨਾ ਤੱਕ ਸਾਡੇ ਕੋਲ ਤੰਦਰੁਸਤ ਸਰੀਰ ਸੀ, ਮਾਲਕ ਆਖਣ ਲੱਗੇ ਤੇਰਾ ਇਮਤਿਹਾਨ ਹੋਣਾ ਹੈ, ਤੂੰ ਆਪਣੀ ਬਾਣੀ ਨੂੰ ਪੜ੍ਹ, ਇਸ ਬਾਣੀ ਨੂੰ ਪੜ੍ਹ ਕੇ ਤੂੰ ਵਿਚਾਰ ਜ਼ਿੰਦਗੀ 'ਚ ਲਾਗੂ ਕਰ। ਜਿੱਦਣ ਅੱਖਾਂ ਵੀ ਜਵਾਬ ਦੇ ਗਈਆਂ, ਜਿੱਦਣ ਹੱਥ ਵੀ ਜਵਾਬ ਦੇ ਗਏ, ਜਿੱਦਣ ਪੈਰ ਵੀ ਜਵਾਬ ਦੇ ਗਏ, ਜਿੱਦਣ ਸਰੀਰ ਵੀ ਜਵਾਬ ਦੇ ਗਿਆ, ਤੇ ਮਾਲਕ ਦੀ ਬਾਣੀ ਦਾ ਸ਼ਬਦ ਹੈ, ਗੁਰਦੇਵ ਕਹਿਣ ਲੱਗੇ ਆਪਣੇ ਤੇਰੇ ਸਰੀਰ ਵਿੱਚ ਹੁਣ ਦਰਦ ਖਲੋ ਉੱਠੇ, ਹੱਥ ਤੇਰੇ ਜਵਾਬ ਦੇ ਉੱਠੇ, ਸਰੀਰ ਤੇਰੇ 'ਚ ਜਲਣ ਪੈਦਾ ਹੋਣ ਲੱਗੀ, ਤੇ ਮਾਲਕ ਆਖਣ ਲੱਗੇ ਕਰਕ ਕਲੇਜੇ ਮਾਹੀ, ਤੇਰੇ ਕੇਸ ਵੀ ਚਿੱਟੇ ਹੋ ਗਏ, ਰੂਧਾ ਕੰਠ ਸ਼ਬਦ ਨਹੀਂ ਉਚਰੇ ਅਬ ਕਿਆ ਕਰੈ ਪ੍ਰਾਨੀ, ਗਲਾ ਤੇਰਾ ਰੁਕ ਗਿਆ, ਕੇਸ ਤੇਰੇ ਭਏ ਕੇਸ ਦੁੱਧਵਾਨੀ, ਤੇਰੇ ਕੇਸ ਚਿੱਟੇ ਹੋ ਗਏ, ਗਲਾ ਤੇਰਾ ਹੁਣ ਰੁਕ ਗਿਆ। ਤੇ ਮਾਲਕ ਆਖਣ ਲੱਗੇ ਹੁਣ ਜ਼ਿੰਦਗੀ ਦਾ ਤੇਰਾ ਇਮਤਿਹਾਨ ਦੇਣ ਦਾ ਸਮਾਂ ਸੀ, ਜਦੋਂ ਤੇਰੇ ਕੋਲ ਸਮਾਂ ਸੀ ਉਦੋਂ ਸਮੇਂ ਨੂੰ ਤੂੰ ਆਪਣੇ ਨੂੰ ਸਾਂਭਿਆ ਨਹੀਂ। ਜਾ ਕੋ ਆਏ ਸੋਈ ਬਿਹਾਜੋ, ਜਿਹੜੇ ਕੰਮ ਵਾਸਤੇ ਆਇਆ ਸੀ ਉਸ ਸਮੇਂ ਨੂੰ ਆਪਣੇ ਹੱਥੋਂ ਕੱਢ ਕੇ ਬੈਠ ਗਿਆ। ਤੇ ਮਾਲਕ ਆਖਣ ਲੱਗੇ ਉਹ ਇਨਸਾਨ ਜਿਹਨੂੰ ਇਹ ਜ਼ਿੰਦਗੀ ਦੇ ਅੰਦਰ ਰੀਅਲਾਈਜ਼ ਹੋ ਜਾਂਦਾ ਹੈ ਨਾ, ਮੈਂ ਅਕਸਰ ਬੇਨਤੀ ਕਰਦਾ ਹੁੰਦਾ ਕਿ ਜ਼ਿੰਦਗੀ ਦੇ ਅੰਦਰ ਰੀਅਲਾਈਜ਼ ਹੋਣਾ ਬਹੁਤ ਜ਼ਰੂਰੀ ਹੈ, ਆਪਣੇ ਆਪ ਦੀ ਗਲਤੀ ਨੂੰ ਮੰਨਣਾ ਬਹੁਤ ਜ਼ਰੂਰੀ ਹੈ। ਅਸੀਂ ਆਪਣੀ ਕਈ ਵਾਰ ਹਿੰਡ ਨੂੰ ਪੁਗਾਉਣ ਵਾਸਤੇ ਨਾ ਅਸੀਂ ਕਿਸੇ ਅੱਗੇ ਝੁੱਕ ਕੇ ਤਿਆਰ ਨਹੀਂ। ਝੁਕਦੇ ਉਹੀ ਨੇ ਜਿਨ੍ਹਾਂ ਦੇ ਅੰਦਰ ਜਾਨ ਹੋਇਆ ਕਰਦੀ ਹੈ।
ਤੇ ਜਿਹੜੇ ਝੁਕਦੇ ਨਹੀਂ ਉਹ ਆਕੜ ਜਾਂਦੇ ਨੇ, ਤੇ ਅਕੜੇ ਹੋਏ ਨੂੰ ਮੁਰਦਾ ਕਿਹਾ ਜਾਂਦਾ ਹੈ। ਜਿਹਨਾਂ ਦੇ ਅੰਦਰ ਜਾਨ ਹੁੰਦੀ ਹੈ ਉਹ ਝੁਕ ਜਾਇਆ ਕਰਦੇ ਨੇ, ਜਿਹੜੇ ਮੁਰਦੇ ਹੋ ਜਾਂਦੇ ਨੇ, ਮਰ ਜਾਂਦੇ ਨੇ, ਉਹਨੂੰ ਆਕੜਿਆ ਹੋਇਆ ਕਹਿੰਦੇ ਨੇ ਤੇ ਆਕੜੇ ਹੋਏ ਨੂੰ ਮੁਰਦਾ ਕਿਹਾ ਜਾਂਦਾ ਹੈ। ਮਾਲਕ ਆਖਣ ਲੱਗੇ ਤੇਰੀ ਜ਼ਿੰਦਗੀ ਦੇ ਅੰਦਰ ਫਲੈਕਸੀਬਿਲਟੀ ਹੋਏ, ਝੁਕਣਾ ਤੈਨੂੰ ਆ ਜਾਏ। ਗੁਰਦੇਵ ਕਹਿਣ ਲੱਗੇ ਪਰ ਝੁਕੀ ਇਸ ਤਰੀਕੇ ਨਾਲ ਨਾ ਜਿਵੇਂ ਇੱਕ ਸ਼ਿਕਾਰੀ ਵੀ ਝੁਕਦਾ ਹੈ ਤੇ ਸ਼ਿਕਾਰੀ ਦੇ ਝੁਕਣ ਪਿੱਛੇ ਇੱਕ ਲਾਲਚ ਤੇ ਇੱਕ ਫਰੇਬ ਹੈ, ਸ਼ਿਕਾਰੀ ਦੇ ਝੁਕਣ ਪਿੱਛੇ ਇੱਕ ਫਰੇਬ ਹੈ। ਮਾਲਕ ਆਖਣ ਲੱਗੇ ਅਪਰਾਧੀ ਦੂਣਾ ਨੀਵੇਂ। ਹਿਰਨ ਦਾ ਸ਼ਿਕਾਰ ਕਰਨਾ ਹੋਏ ਨਾ ਤੇ ਹਿਰਨ ਬੜਾ ਸ਼ਾਰਪ ਜਾਨਵਰ ਹੈ, ਤੇਜ਼ ਬਹੁਤ ਹੈ। ਹਿਰਨ ਦਾ ਸ਼ਿਕਾਰ ਕਰਨਾ ਹੈ, ਸ਼ਿਕਾਰੀ ਆਪਣੇ ਆਪ ਨੂੰ ਝੁਕਾਉਂਦਾ ਹੈ ਕਿਤੇ ਹਿਰਨ ਸਾਹਮਣੇ ਵੇਖ ਨਾ ਲਏ ਤੇ ਮੈਨੂੰ ਵੇਖਦਿਆਂ ਸਾਰ ਕਿਤੇ ਭੱਜ ਨਾ ਜਾਏ। ਇਨਸਾਨ ਵੀ ਉਸ ਸ਼ਿਕਾਰੀ ਵਰਗਾ ਹੈ। ਇਨਸਾਨ ਕਹਿੰਦਾ ਕਿ ਮੈਂ ਝੁਕਣ ਤੇ ਲੱਗਿਆ, ਇਹਦੇ ਅੱਗੇ ਹੱਥ ਤੇ ਜੋੜਨ ਲੱਗਿਆ, ਪਰ ਇਹਨੂੰ ਪਤਾ ਨਾ ਲੱਗ ਜਾਏ ਕਿ ਮੇਰੇ ਮਤਲਬ ਲਈ ਮੇਰੇ ਅੱਗੇ ਹੱਥ ਜੋੜ ਰਿਹਾ ਹੈ, ਕਿ ਮੇਰੇ ਮਤਲਬ ਵਾਸਤੇ ਮੇਰੇ ਅੱਗੇ ਹੱਥ ਪੈਰ ਜੋੜ ਕੇ ਮੈਨੂੰ ਆਪਣਾ ਆਪ ਜਤਾ ਰਿਹਾ ਹੈ। ਮਾਲਕ ਆਖਣਗੇ ਅਪਰਾਧੀ ਦੂਣਾ ਨਿਵੈ ਜਿਉ ਹੰਤਾ ਮਿਰਗਾਹੀ। ਜਿਵੇਂ ਮਿਰਗ ਨੂੰ ਮਾਰਨ ਵਾਸਤੇ ਸ਼ਿਕਾਰੀ ਝੁਕਦਾ ਹੈ, ਗੁਰਦੇਵ ਕਹਿੰਦੇ ਸੀਸ ਨਵਾਇਆ ਕਿਆ ਥੀਏ ਜਾਂ ਹਿਰਦੈ ਕਛੁੱਧੈ ਜਾਈ। ਤੇਰਾ ਉਹ ਝੁਕਿਆ ਹੋਇਆ ਕਿਸੇ ਮਾਇਨੇ ਨਹੀਂ ਰੱਖਦਾ, ਤੇਰੇ ਦਿਲ ਦੇ ਵਿੱਚ ਕੁਝ ਹੋਰ ਹੈ। ਜ਼ਿੰਦਗੀ ਦੇ ਅੰਦਰ ਰਿਅਲਾਈਜ਼ ਜ਼ਰੂਰੀ ਹੈ। ਆਕੜ ਦੇ ਨਾਲ ਅਸੀਂ ਜ਼ਿੰਦਗੀ ਨੂੰ ਜਿਉ ਰਹੇ ਹਾਂ, ਪਤਾ ਨਹੀਂ ਕੱਲ੍ਹ ਦੀ ਜ਼ਿੰਦਗੀ ਦਾ ਦਿਨ ਚੜ੍ਹਨਾ ਹੈ ਕਿ ਨਹੀਂ ਚੜ੍ਹਨਾ। ਸਾਰੇ ਉਹ ਮਾਣ, ਉਹ ਹੰਕਾਰ, ਉਹ ਈਰਖਾ, ਉਹ ਘਮੰਡ, ਉਹ ਜੈਲਸੀ, ਸਭ ਕੁਝ ਇਨਸਾਨ ਆਪਣੇ ਆਪਣੇ ਨਾਲ ਲੈ ਕੇ ਦੁਨੀਆ ਤੋਂ ਚਲਿਆ ਜਾਂਦਾ। ਕਿਸੇ ਨੇ ਬੜੀ ਪਿਆਰੀ ਤਸਵੀਰ ਬਣਾਈ, ਸ਼ਮਸ਼ਾਨ ਘਾਟ ਦੇ ਵਿੱਚ ਚਿਖਾ ਨੂੰ ਚਿਣਿਆ ਗਿਆ, ਅੱਗ ਲਗਾਈ ਗਈ, ਪੂਰੇ ਬਣੇ ਹੋਏ ਸਰੀਰ ਦੀ ਸਵਾਹ ਬਣੀ ਤੇ ਸਵਾਹ ਉੱਤੇ ਲਿਖਿਆ ਹੋਇਆ ਸੀ, ਕਹਿੰਦਾ ਆਹ ਪਿਆ ਹੈ ਬੰਦੇ ਦਾ ਮਾਣ ਤੇ ਹੰਕਾਰ ਤੇ ਈਰਖਾ, ਆਹ ਪਿਆ ਹੈ ਬੰਦੇ ਦਾ ਲਾਲਚ। ਸਾਰੇ ਨੂੰ ਕੁੱਜੇ 'ਚ ਬਣਾ ਕੇ ਵਗਦੇ ਹੋਏ ਪਾਣੀ 'ਚ ਸੁੱਟ ਦਿੱਤਾ ਜਾਂਦਾ ਹੈ। ਤੇ ਗੁਰਦੇਵ ਆਪਣੀ ਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਪਰਮਾਤਮਾ ਜੀਓ, ਦਰ ਬੀਬਾ ਮੈਂ ਨੀਮ ਕੋ, ਮੇਰਾ ਹੋਰ ਕੋਈ ਦਰ ਨਹੀਂ ਹੈ, ਮੇਰਾ ਹੋਰ ਕੋਈ ਟਿਕਾਣਾ ਹੀ ਨਹੀਂ ਹੈ। ਦਰ ਬੀਬਾ ਮੈਂ ਨੀਮ ਕੋ ਕਿਆ ਕਰੀ ਸਲਾਮ, ਜਿਹਦੇ ਅੱਗੇ ਜਾ ਕੇ ਮੈਂ ਨਮਸਕਾਰ ਕਰਾਂ। ਯਾਦ ਰੱਖਣਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਐਸਾ ਇੱਕ ਗੁਰੂ ਹੈ, ਐਸਾ ਇੱਕ ਸਾਡਾ ਟੀਚਰ ਹੈ, ਐਸਾ ਸਾਡਾ ਪਿਓ ਹੈ, ਐਸੀ ਸਾਡੀ ਮਾਂ ਹੈ, ਐਸਾ ਸਾਡਾ ਭਰਾ ਹੈ, ਐਸਾ ਸਾਡਾ ਬੰਧਪ ਹੈ, ਐਸਾ ਸਾਡਾ ਰਿਸ਼ਤੇਦਾਰ ਹੈ। ਇਹਦੇ ਕੋਲ ਆ ਕੇ ਇਹਦੀ ਗੋਦੀ 'ਚ ਬੈਠ ਕੇ ਜਿਹੜਾ ਮਰਜ਼ੀ ਦੁੱਖ ਆਪਣਾ ਸੁਣਾ ਦਿਓ, ਇਹ ਦੁੱਖ ਕਿਸੇ ਨੂੰ ਕਦੇ ਸੁਣਾਉਣਗੇ ਨਹੀਂ, ਅੱਗੇ ਆਪਣੇ ਕੋਲ ਰੱਖਣਗੇ।
ਆਪਣੇ ਦੁੱਖ ਨੂੰ, ਤੁਹਾਡੇ ਦੁੱਖ ਨੂੰ ਕਿਸੇ ਨਾਲ ਸ਼ੇਅਰ ਕਰਕੇ, ਕਿਸੇ ਨੂੰ ਦੱਸ ਕੇ ਇਹ ਤੁਹਾਡਾ ਮਜ਼ਾਕ ਨਹੀਂ ਉਡਾਉਣਗੇ। ਤੇ ਮਾਲਕ ਆਖਣਗੇ, ਪਾਤਸ਼ਾਹ ਮੈਂ ਦੁੱਖ ਤੇ ਸੁੱਖ ਆਪਣੇ ਤੇਰੇ ਨਾਲ ਆ ਕੇ ਸਾਂਝੇ ਕਰਦਾ ਹਾਂ। ਬੜੇ ਲੋਕ ਨੇ ਐਸੇ ਰੋਂਦੇ ਹੋਏ, ਫਰਿਆਦ ਕਰਦੇ ਹੋਏ, ਬਾਣੀ ਪੜ੍ਹਦੇ ਹੋਏ ਅੱਖਾਂ 'ਚ ਅੱਥਰੂ ਨਹੀਂ ਰੋਕਦੇ ਆਪਣੇ, ਕਿ ਮਾਲਕ ਜੀ ਜਿੱਦਣ ਬਾਂਹ ਫੜਾਈ ਸੀ ਨਾ ਤੁਹਾਨੂੰ ਆਪਣੀ, ਆਪਣਾ ਸਿਰ ਉਤਾਰ ਕੇ ਤੁਹਾਡੇ ਪੈਰਾਂ ਵਿੱਚ ਰੱਖ ਦਿੱਤਾ ਸੀ, ਅੱਜ ਤੋਂ ਬਾਅਦ ਤੁਹਾਡਾ ਹੈ, ਹੋਰ ਕਿਸੇ ਦਾ ਨਹੀਂ। ਤੇ ਜਿਨ੍ਹਾਂ ਨੇ ਸਿਰ ਝੁਕਾਇਆ ਸੀ ਮਹਾਰਾਜ ਨੂੰ ਆਪਣੇ ਸਿਰ ਦੇ ਦਿੱਤੇ, ਪਰ ਇਹ ਸਿਰ ਕਦੇ ਝੁਕਿਆ ਨਹੀਂ। ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਦਾ ਬੜਾ ਪਿਆਰਾ ਫਰਮਾਨ ਹੈ ਨਾ, ਮਾਲਕ ਆਖਣ ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ। ਆਪਣੇ ਉਸ ਸਿਰ ਨੂੰ ਉਤਾਰ ਕੇ ਲਾਹ ਕੇ ਸੁੱਟ ਕੇ ਪਰੇ ਰੱਖ ਦੇ ਜਿਹੜਾ ਤੇਰੇ ਮਾਲਕ ਦੇ ਅੱਗੇ ਆ ਕੇ ਝੁਕਦਾ ਨਹੀਂ। ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ, ਨਾਨਕ ਜਿਸ ਪਿੰਜਰ ਮੈਂ, ਜਿਹੜੇ ਪਿੰਜਰ ਦੇ ਵਿੱਚ, ਜਿਹੜੇ ਸਰੀਰ ਦੇ ਅੰਦਰ ਬਿਰਹੇ ਦਾ ਵਿਛੋੜਾ ਹੀ ਨਹੀਂ ਹੈ, ਵਿਛੋੜੇ ਦਾ ਦੁੱਖ ਹੀ ਨਹੀਂ ਹੈ, ਸੋ ਪਿੰਜਰ ਲੈ ਜਾਰ, ਉਸ ਪਿੰਜਰ ਨੂੰ ਸਾੜ ਕੇ ਸੁਆਹ ਕਰ ਦੇ। ਮਾਲਕ ਆਖਣ ਲੱਗੇ, ਪਾਤਸ਼ਾਹ ਜੀ ਦਰ ਬੀਬਾ ਮੈਂ ਨੀਮ ਕੋ ਕਿਆ ਕਰੀ ਸਲਾਮ, ਮੈਂ ਆਪਣੀ ਸਲਾਮ ਕਿਹਦੇ ਅੱਗੇ ਜਾ ਕੇ ਫਰਿਆਦ ਕਰਾਂ, ਮੇਰਾ ਦੁੱਖ ਤੇ ਸੁੱਖ ਤੇਰੇ ਕੋਲ ਹੈ, ਮੈਂ ਆਪਣੇ ਦੁੱਖ ਤੇ ਸੁੱਖ ਨੂੰ ਤੇਰੇ ਨਾਲ ਸਾਂਝਾ ਕਰਦਾ ਹਾਂ। ਅੱਜ ਅਸੀਂ ਪੜ੍ਹਦੇ ਹਾਂ ਨਾ ਕਿ ਤੂੰ ਸੱਜਣ ਸੱਚਾ ਪਾਤਸ਼ਾਹ ਹੈ, ਤੂੰ ਸ਼ਾਹਾਂ ਦਾ ਸ਼ਾਹ ਹੈ, ਤੇਰੇ ਅੱਗੇ ਆ ਕੇ ਸਲਾਮ ਕਰਦਾ ਹਾਂ। ਇਹ ਤੂੰ ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ ਹੈ, ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ। ਜਿਹਦਾ ਕੋਈ ਥਾਂ ਨਹੀਂ ਹੈ, ਜਿਹਦਾ ਕੋਈ ਟਿਕਾਣਾ ਨਹੀਂ ਹੈ, ਜਿਹਦਾ ਕੋਈ ਧਰਮ ਨਹੀਂ ਹੈ, ਜਿਹੜਾ ਕਹਿੰਦਾ ਮੈਨੂੰ ਕੋਈ ਰੱਖਣ ਵਾਸਤੇ ਤਿਆਰ ਹੀ ਨਹੀਂ ਹੁੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਆਪਣੀ ਗਲਵੱਕੜੀ ਕਰਕੇ ਕਹਿੰਦੇ ਸਿੱਖਾ ਮੇਰੇ ਕੋਲ ਆ ਜਾ, ਤੈਨੂੰ ਆਪਣੀ ਮੈਂ ਗਲਵੱਕੜੀ ਚ ਲਵਾਂਗਾ। ਤੇ ਹੈਰਾਨਗੀ ਹੁੰਦੀ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਇਸ ਪਾਵਨ ਗ੍ਰੰਥ ਨੂੰ ਆਪਣੀ ਰਾਜਨੀਤੀ ਵਾਸਤੇ ਇਹ ਵੇਚ ਦਿੰਦੇ ਨੇ। ਹਿਰਦੇ ਦੇ ਅੰਦਰੋਂ ਦੁੱਖ ਬੜਾ ਜ਼ਾਹਰ ਹੁੰਦਾ ਹੈ ਕਿ ਕਮਾਲ ਦੇ ਪੱਥਰ ਦਿਲ ਲਈ ਫਿਰਦੇ ਨੇ ਬੰਦੇ ਉਹ ਵਾਲੇ। ਆਪਣੀਆਂ ਕੁਰਸੀਆਂ ਦੇ ਵਾਸਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਦਾਅ ਤੇ ਲਗਾ ਦਿੱਤੇ। ਕਿੰਨੀਆਂ ਬੇਅਦਬੀਆਂ ਹੋਈਆਂ ਪੈਸਿਆਂ ਦੇ ਵਾਸਤੇ, ਕੀ ਕੁਝ ਕੀਤਾ ਹੈ। ਤੇ ਜੇਕਰ ਸਿੱਖ ਕੋਈ ਐਸਾ ਐਕਸ਼ਨ ਲੈਂਦੇ ਨੇ, ਫਿਰ ਇਹ ਵੱਖਵਾਦੀ ਤੇ ਫਿਰ ਇਹ ਅੱਤਵਾਦੀ ਨੇ, ਫਿਰ ਇਹ ਗੁੰਡੇ ਨੇ।
ਕਿੰਨੀ ਕੁ ਵਾਰ ਆਪਣੀਆਂ ਅਪੀਲਾਂ ਨੂੰ ਤੁਹਾਡੇ ਅੱਗੇ ਰੱਖਣ, ਕਿੰਨੀ ਕੁ ਵਾਰ ਆਪਣੀਆਂ ਦਲੀਲਾਂ ਨੂੰ ਤੁਹਾਡੇ ਅੱਗੇ ਰੱਖਣ। ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਰੂਪ ਦੇ ਉੱਤੇ ਕੋਈ ਸਿਗਰਟ ਪੀ ਕੇ ਸੁੱਟ ਦੇ, ਇਹ ਬਰਦਾਸ਼ਤ ਕੀਤਾ ਜਾਂਦਾ? ਜਿੱਦਣ ਪਿਓ ਦੀ ਦਾੜ੍ਹੀ ਨੂੰ ਕੋਈ ਆ ਕੇ ਹੱਥ ਪਾਏ, ਕੌਣ ਬਰਦਾਸ਼ਤ ਕਰਕੇ ਰਾਜੀ ਹੈ? ਕਿੰਨੀਆਂ ਘਟਨਾਵਾਂ ਹੋਈਆਂ। ਇਹ ਉਹ ਲੋਕ ਨੇ ਜਿਹੜੇ ਆਪਣੀ ਕੁਰਸੀ ਵਾਸਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਸਰੂਪ ਨੂੰ ਅੱਜ ਵਰਤ ਰਹੇ ਨੇ। ਤੇ ਜੋ ਪਰਸੋਂ ਚੌਥ ਘਟਨਾ ਵਾਪਰੀ ਹੈ, ਦਿਲ ਬਾਹਰ ਆ ਗਿਆ ਦੇਖ ਕੇ, ਹੱਦ ਹੋ ਗਈ ਲੋਕਾਂ ਦੀ ਕਿ ਇਹ ਜਿਹਦੀ ਆਸਥਾ ਜੁੜੀ ਹੈ, ਜਿਹੜਾ ਆਪਣਾ ਧਾਰਮਿਕ ਗ੍ਰੰਥ ਮੰਨਦਾ ਹੈ, ਜਿਹੜਾ ਕਹਿੰਦਾ ਕਿ ਮਹਾਰਾਜ ਤੈਨੂੰ ਆਪਣਾ ਪਿਓ ਤੇ ਆਪਣੀ ਮੈਂ ਮਾਂ ਮੰਨਦਾ ਹਾਂ, ਜਿਹਦਾ ਕੋਈ ਥਾਂ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੂੰ ਰਹਿਣ ਵਾਸਤੇ ਉਹਨੂੰ ਘਰ ਦਿੰਦਾ ਹੈ, ਜਿਹਦਾ ਕੋਈ ਟਿਕਾਣਾ ਨਹੀਂ ਉਹਨੂੰ ਆਪਣੀ ਗਲਵੱਕੜੀ 'ਚ ਲੈਂਦੇ ਨੇ, ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਅੰਗਾਂ ਨੂੰ ਪਾੜ ਕੇ ਖਿਲਾਰਿਆ ਜਾਵੇ ਤੇ ਕਿਹੜਾ ਸਿੱਖ ਐਡਾ ਬਰਦਾਸ਼ਤ ਕਰਦਾ ਹੈ? ਤੇ ਉਦੋਂ ਇੱਕ ਨੂੰ ਵੱਢਿਆ ਹੈ ਨਾ, ਤੇ ਜੇਕਰ ਵੱਢਿਆ ਹੈ, ਅੱਜ ਅਸੀਂ ਪੋਸਟਾਂ ਪਾ ਕੇ ਗੁੰਡਾਗਰਦੀ ਹੈ ਜੀ, ਇਹ ਆ ਹੈ, ਕਿੰਨਾ ਕੁ ਚਿਰ ਬਰਦਾਸ਼ਤ ਕਰਨ ਜੀ? ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਸਰੂਪਾਂ ਨੂੰ ਵਰਤੋ। ਤੇ ਜੇਕਰ ਇਹ ਬੇਅਦਬੀ ਹੈ ਨਾ, ਮੈਂ ਇੱਕ ਹੋਰ ਸਾਂਝ ਪਾ ਦਿਆਂ ਆਪ ਜੀ ਦੇ ਨਾਲ, ਜਿਨ੍ਹਾਂ ਨੇ ਅੱਜ ਧਾਰਮਿਕ ਅਦਾਰੇ ਦੀਆਂ ਕੁਰਸੀਆਂ ਵੀ ਸਾਂਭੀਆਂ ਹੋਈਆਂ ਨੇ ਨਾ, 360 ਸਰੂਪ ਗਾਇਬ ਹੋ ਜਾਣ, ਉਹਨਾਂ ਸਰੂਪਾਂ ਦਾ ਕੋਈ ਰਿਕਾਰਡ ਨਾ ਹੋਏ। ਅੱਜ ਆਪਣੀਆਂ ਇਲੈਕਸ਼ਨਾਂ ਨੂੰ ਵੇਖ ਕੇ ਸਟੇਟਮੈਂਟਾਂ ਦੇ ਰਹੇ ਨੇ ਨਾ ਮਾਈਕਾਂ ਦੇ ਵਿੱਚ ਕਿ ਬੜੀ ਵੱਡੀ ਬੇਅਦਬੀ ਹੋ ਗਈ ਜੀ, ਇਹ ਫਲਾਣੀ ਸਰਕਾਰ ਨੇ ਕਰਾਈ ਹੈ, ਢੀਂਗੜੀ ਸਰਕਾਰ ਨੇ ਕਰਾਈ ਹੈ। ਜਿਹੜੇ 360 ਸਰੂਪ ਗਾਇਬ ਹੋਏ, ਇਹਨਾਂ ਦਾ ਲੇਖਾ ਕੌਣ ਦੇਗਾ? ਇਹ ਬੇਅਦਬੀ ਨਹੀਂ ਸੀ? ਇਹਨਾਂ ਬੰਦਿਆਂ ਨੇ ਆਪਣੀਆਂ ਕੁਰਸੀਆਂ ਵਾਸਤੇ ਮਹਾਰਾਜ ਨੂੰ ਇਹਨਾਂ ਨੇ ਵਰਤਿਆ ਹੈ। ਇਹਨਾਂ ਲੋਕਾਂ ਦਾ ਕੀ ਵਿਸ਼ਵਾਸ ਕਰੇ? ਚਿੱਟੇ ਕੱਪੜੇ ਵੇਖ ਕੇ ਅਸੀਂ ਅੱਜ ਭੁਲੇਖਾ ਖਾ ਗਏ, ਨੀਲੀਆਂ ਪੱਗਾਂ ਦੇਖ ਕੇ, ਚਿੱਟੀਆਂ ਪੱਗਾਂ ਦੇਖ ਕੇ ਅੱਜ ਅਸੀਂ ਭੁਲੇਖਾ ਖਾ ਗਏ ਕਿ ਇਹ ਬੰਦੇ ਧਰਮੀ ਹੋਣਗੇ, ਇਹਨਾਂ ਨੂੰ ਅੱਗੇ ਲਾਓ। ਹੱਦ ਹੋ ਗਈ। ਮਾਲਕ ਆਖਣ ਲੱਗੇ, ਪਾਤਸ਼ਾਹ ਮੈਂ ਤੇਰੇ ਲੜ ਦੇ ਨਾਲ ਆ ਕੇ ਲੱਗਿਆ, ਮੈਨੂੰ ਹੋਰ ਕੋਈ ਥਾਂ ਨਹੀਂ ਮਿਲਦੀ ਜਿਹਦੇ ਅੱਗੇ ਜਾ ਕੇ ਆਪਣੇ ਦੁੱਖ ਨੂੰ ਸਾਂਝਾ ਕਰਾਂ, ਜਿਹਦੇ ਅੱਗੇ ਆਪਣੇ ਦੁੱਖ ਨੂੰ ਮੈਂ ਸਾਂਝਾ ਕਰਾਂ। ਮਾਲਕ ਆਖਣ ਲੱਗੇ, ਦਰ ਬੀਬਾ ਮੈਂ ਨੀਮ ਕੋ ਕਰੀ ਸਲਾਮ, ਕਿਹਦੇ ਅੱਗੇ ਜਾ ਕੇ ਸਲਾਮ ਕਰਾਂ? ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ ਮੇਰਾ, ਇੱਕ ਤੂੰ ਪਰਮਾਤਮਾ ਹੈ, ਤੂੰ ਧਣੀ ਹੈ, ਤੂੰ ਮੇਰਾ ਖਸਮ ਹੈ, ਤੂੰ ਮੇਰਾ ਮਾਲਕ ਹੈ, ਤੇਰਾ ਨਾਮ ਮੇਰੇ ਮੁਖ ਵਿੱਚ ਟਿਕਿਆ ਰੇ। ਮਾਲਕ ਆਖਣ ਲੱਗੇ, ਆਸਾ ਮਹਿਲਾ ਪਹਿਲਾ, ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਂਡਾ। ਮੈਂ ਚਾਰੇ ਕੁੰਡਾਂ ਘੁੰਮ ਘੁੰਮ ਲਈਆਂ, ਕਿੱਥੇ ਹੈ ਜਿੱਥੇ ਜਾ ਕੇ ਮੈਂ ਸਿਰ ਮੱਥਾ ਨਾ ਰਗੜਿਆ ਹੋਏ?
ਕਿੱਥੇ ਹੈ ਜਿਹਦੇ ਨਾਲ ਜਾ ਕੇ ਮੈਂ ਝੋਲੀ ਨਾ ਅੱਡੀ ਹੋਏ, ਜਿਹੜਾ ਸੁੱਖ ਤੇਰੀ ਗੁਰਬਾਣੀ ਦੇ ਕੋਲੋਂ ਮੈਨੂੰ ਮਿਲਿਆ ਹੈ ਨਾ। ਮਹਾਰਾਜ ਆਖਣ ਲੱਗੇ, ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਂਡਾ, ਜੇ ਤੁਧ ਭਾਵੇ ਸਾਹਿਬਾ ਤੂੰ ਮੈਂ ਹਉ ਤੈਂਡਾ। ਪਾਤਸ਼ਾਹ ਮੈਂ ਤੇਰਾ ਸੇਵਕ ਬਣ ਜਾਂ, ਤੂੰ ਮੇਰਾ ਗੁਰੂ ਬਣ ਜਾਏ। ਜੇ ਤੈਨੂੰ ਭਾ ਜਾਏ ਮੈਨੂੰ ਆਪਣੀ ਸ਼ਰਨ ਵਿੱਚ ਲੈ ਲਈ। ਦਰ ਬੀਬਾ ਮੈਂ ਨੀਮ ਕੋ ਕਰੀ ਸਲਾਮ, ਮੈਂ ਕਿਹਦੇ ਅੱਗੇ ਜਾ ਕੇ ਸਲਾਮ ਕਰਾਂ, ਕਿਹਦੇ ਅੱਗੇ ਜਾ ਕੇ ਮੈਂ ਨਮਸਕਾਰ ਕਰਾਂ। ਹਿੱਕੋ ਮੈਂਡਾ ਤੂੰ, ਕੇਵਲ ਤੂੰ ਹੈ, ਮੈਂਡਾ ਮੇਰਾ, ਇਹ ਮੈਂਡਾ ਨਹੀਂ ਹੈ। ਆਸਾ ਮਹਿਲਾ ਚੌਥਾ, ਤੂੰ ਕਰਤਾ ਸਚਿਆਰ ਮੈਂਡਾ ਮੇਰਾ। ਸਾਈਂ ਸਾਈ ਨਹੀਂ, ਸਾਈ ਮੀਨਸ ਉਹ, ਸਾਈਂ ਮਤਲਬ ਮਾਲਕ। ਤੂੰ ਕਰਤਾ ਸਚਿਆਰ ਮੈਂਡਾ ਸਾਈਂ, ਉੱਥੇ ਸਾਈਂ ਤੇ ਉੱਥੇ ਮੈਂਡਾ ਸ਼ਬਦ ਹੈ। ਮਾਲਕ ਆਖਣ ਲੱਗੇ ਹਿੱਕੋ ਮੈਂਡਾ ਤੂੰ ਧਣੀ, ਮੇਰਾ ਮਾਲਕ ਤੂੰ ਹੈ, ਧਨੀ ਧਨਵਾਨ, ਧਣੀ ਸਾਚਾ ਮੁਖ ਨਾਮ, ਤੇਰਾ ਨਾਮ ਮੇਰੇ ਮੁਖ ਦੇ ਵਿੱਚ ਮਾਲਕ ਜੀਓ ਟਿਕਿਆ ਰਹੇ। ਪਾਤਸ਼ਾਹ ਅੱਗੇ ਬਖਸ਼ਿਸ਼ ਕਰਨ ਲੱਗੇ, ਸਿੱਧਾ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ। ਲੋਕੀ ਇਹ ਟਿਕਾ ਨੂੰ ਪਾਉਣ ਵਾਸਤੇ, ਲੋਕੀ ਇਹ ਆਪਣੇ ਗੁਰੂ ਨੂੰ ਪਾਉਣ ਵਾਸਤੇ ਮਾਲਕ ਆਖਣ ਸਿੱਧਾਂ ਨੂੰ ਸੇਵਦੇ ਨੇ। ਜੋਗੀਆਂ ਦੇ ਅੱਗੇ ਜਾ ਕੇ ਉਹਨਾਂ ਦੇ ਟੋਲੇ 'ਚ ਬੈਠ ਕੇ ਕੰਨਾਂ ਨੂੰ ਪੜਾ ਲੈਣਾ, ਮੁੰਦਰਾਂ ਪਾ ਲੈਣੀਆਂ, ਫੱਕਰ ਬਣ ਜਾਣਾ। ਪਾਤਸ਼ਾਹ ਕਹਿੰਦੇ ਸਿੱਧਾ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ। ਤੇ ਉਹਦੇ ਕੋਲ ਕੀ ਮੰਗਦੇ ਨੇ? ਕਹਿੰਦੇ ਮੈਨੂੰ ਰਿੱਧੀਆਂ ਤੇ ਸਿੱਧੀਆਂ ਦੇ ਦੇ। ਤੇ ਪਾਤਸ਼ਾਹ ਮੈਂ ਤੈਨੂੰ ਸੇਵਦਾ ਹਾਂ ਤੇ ਤੈਨੂੰ ਸੇਵ ਕੇ ਪਤਾ ਕੀ ਦਾਤ ਮੰਗ ਰਿਹਾ ਹਾਂ? ਮੈਂ ਇੱਕ ਨਾਮ ਨਾ ਵਿਸਰੈ ਸਾਚੇ ਗੁਰ ਬੁੱਧ। ਪਾਤਸ਼ਾਹ ਮੈਨੂੰ ਇੱਕ ਬੁੱਧ ਦੇ, ਮੈਨੂੰ ਅਕਲ ਦੇ, ਮੈਨੂੰ ਤੇਰਾ ਨਾਮ ਕਦੇ ਵਿਸਰੇ ਨਾ। ਪਾਤਸ਼ਾਹ ਕੋਈ ਕਿਸੇ ਨੂੰ ਗੁਰੂ ਨੂੰ ਸੇਵ ਰਿਹਾ ਹੋਏਗਾ, ਕੋਈ ਪੁੱਤ ਦੀ ਪ੍ਰਾਪਤੀ ਵਾਸਤੇ, ਕੋਈ ਧੀ ਦੀ ਪ੍ਰਾਪਤੀ ਵਾਸਤੇ, ਕੋਈ ਪੈਸੇ ਵਾਸਤੇ, ਕੋਈ ਰਿੱਧੀਆਂ ਵਾਸਤੇ, ਕੋਈ ਸਿੱਧੀਆਂ ਵਾਸਤੇ। ਬਾਦਸ਼ਾਹ ਮੈਂ ਤੈਨੂੰ ਸੇਵ ਰਿਹਾ ਹਾਂ, ਮੈਂ ਤੈਨੂੰ ਮੰਨ ਰਿਹਾ ਹਾਂ, ਮੈਂ ਤੈਨੂੰ ਜਪ ਰਿਹਾ ਹਾਂ, ਕਿਹੜੀ ਹੈ ਕਿ ਮੈਨੂੰ ਤੇਰਾ ਨਾਮ ਨਾ ਕਦੇ ਵਿਸਰੇ। ਪੰਕਤੀਆਂ ਪੜ੍ਹਦੇ ਹੋ ਨਾ ਕਿ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਗੁਰਾ ਇੱਕ ਦੇਹ ਬੁਝਾਈ। ਹੇ ਮੇਰੇ ਗੁਰੂ ਮੈਨੂੰ ਇੱਕ ਬੂਝ ਦੇ, ਬੂਝ ਦਾ ਅਰਥ ਹੈ ਸਮਝ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਮੈਨੂੰ ਤੂੰ ਕਦੇ ਵਿਸਰੇ ਨਾ। ਪਾਤਸ਼ਾਹ ਜੀਓ ਮੈਂ ਇੱਕ ਨਾਮ ਨਾ ਵਿਸਰੇ ਸਾਚੇ ਗੁਰ ਬੁੱਧ। ਜੋਗੀ ਭੋਗੀ ਕਾਪੜੀ ਕਿਆ ਭਵੇ ਦਿਸੰਤਰ। ਇਹ ਲੀਰਾਂ ਪਹਿਨ ਕੇ ਇਹ ਫਕੀਰ ਬਣਨ ਵਾਲੇ ਇਹ ਵਿਅਰਥ ਹੀ ਆਪਣਾ ਦੇਸ਼ ਰਟਨ ਕਰਦੇ ਹਨ। ਗੁਰ ਕਾ ਸ਼ਬਦ ਨਾ ਚੀਨ੍ਹੀ ਤਤ ਸਾਰ ਨਿਰੰਤਰ। ਇਹ ਗੁਰੂ ਦੇ ਸ਼ਬਦ ਨੂੰ ਇਹ ਬੁੱਝਦੇ ਨਹੀਂ, ਸਮਝਦੇ ਨਹੀਂ। ਪੰਡਤ ਪਾਂਦੇ ਜੋਇਸੀ ਨਿਤ ਪੜੈ ਪੁਰਾਨਾ। ਪੰਡਤ ਪਾਂਦੇ ਕੇਵਲ ਇਹ ਪਾਠ ਕਰਨ ਵਾਲੇ ਹਨ, ਪੜ੍ਹੇ ਪੁਰਾਣਾ। ਇੱਕ ਮੈਂ ਬੇਨਤੀ ਹੋਰ ਕਰਦੇ ਹਾਂ, ਜੇ ਮਾਲਕ ਉਸ ਸਮੇਂ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਬਾਣੀ ਹੈ, ਉਸ ਸਮੇਂ ਕੋਈ ਪਾਠੀ ਨਹੀਂ, ਉਸ ਸਮੇਂ ਕੋਈ ਕੀਰਤਨੀਆ ਨਹੀਂ ਗੁਰੂ ਘਰ ਦਾ, ਉਸ ਸਮੇਂ ਗੁਰੂ ਘਰ ਦਾ ਕੋਈ ਕਥਾਵਾਚਕ ਨਹੀਂ, ਉਸ ਸਮੇਂ ਦੇ ਧਰਮ ਨੂੰ ਚਲਾਉਣ ਵਾਲੇ ਦੋ ਮੇਨ ਧਰਮ ਦੇ ਅੱਗੇ ਚਲਾਉਣ ਵਾਲੇ ਜਿਹੜੇ ਟੀਚਰ ਕਹਿ ਲਈਏ, ਇੱਕ ਪੰਡਤ ਹੈ, ਇੱਕ ਮੌਲਾਨਾ ਹੈ। ਪਾਤਸ਼ਾਹ ਉਹਨਾਂ ਨੂੰ ਸੰਬੋਧਨ ਕਰਕੇ ਸ਼ਬਦ ਵਰਤ ਰਹੇ ਹਨ, ਇਹ ਸਾਂਝਾ ਸ਼ਬਦ ਹੈ। ਜਿਵੇਂ ਗੁਰੂ ਦੀ ਬਾਣੀ ਦਾ ਇੱਕ ਸ਼ਬਦ ਹੈ ਕਿ ਕਹਿਾਂ ਕੰਚਨ ਟੂਟੈ ਸਾਰ, ਅਗਨੀ ਗੰਢ ਪਵੈ ਲੋਹਾਰ। ਉੱਥੇ ਕਹਿਣ ਦਾ ਸ਼ਬਦ ਵਰਤਿਆ, ਕੰਚਨ ਸੋਨਾ ਟੂਟੈ ਸਾਰ। ਉੱਥੇ ਸ਼ਬਦ ਲੋਹਾ ਅਤੇ ਸੋਨਾ ਦੋ ਸ਼ਬਦ ਵਰਤੇ, ਦੋਵਾਂ ਦੇ ਵਾਸਤੇ ਜਿਹੜਾ ਇੱਕ ਕਾਰੀਗਰ ਦਾ ਨਾਮ ਵਰਤਿਆ ਮਾਲਕ ਨੇ, ਸਾਂਝਾ ਨਾਮ ਵਰਤਿਆ ਲੋਹਾਰ। ਉਹ ਅੱਗ ਦੇ ਨਾਲ ਉਹਦੇ ਚ ਗੰਢ ਪਾ ਕੇ ਉਹਨੂੰ ਜੋੜ ਦਿੰਦਾ ਹੈ। ਜਿਹੜਾ ਇਹ ਪੰਡਤ ਸ਼ਬਦ ਵਰਤਿਆ ਹੈ ਮਾਲਕ ਨੇ, ਇਹ ਪਾਂਧਾ ਸ਼ਬਦ ਵਰਤਿਆ ਹੈ, ਇਹ ਧਰਮ ਦੀਆਂ ਪੁਸਤਕਾਂ ਪੜ੍ਹਨ ਵਾਲੇ ਵਾਸਤੇ ਵਰਤਿਆ ਹੈ। ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਪੜ੍ਹਨ ਵਾਲਾ ਸਿੱਖ ਵੀ ਹੋ ਸਕਦਾ ਹੈ, ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹਨ ਵਾਲਾ ਵੀ ਹੋ ਸਕਦਾ ਹੈ, ਗੁਰੂ ਸਾਹਿਬ ਦੇ ਗਿਆਨ ਨੂੰ ਪੜ੍ਹਨ ਵਾਲਾ ਕੋਈ ਵੀ ਗੁਰਸਿੱਖ, ਕੋਈ ਭੈਣ, ਕੋਈ ਵੀਰ ਵੀ ਹੋ ਸਕਦਾ ਹੈ। ਮਾਲਕ ਆਖਣਗੇ ਜਿਹੜਾ ਕੇਵਲ ਪੜ੍ਹਦਾ ਹੈ ਨਾ, ਪੰਡਤ ਪਾਂਧੇ ਜੋਇਸੀ ਨਿਤ ਪੜ੍ਹੈ ਪੁਰਾਨਾ, ਪਾਠ ਪੜ੍ਹਦੇ ਨੇ, ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਹਨ। ਅੰਤਰ ਵਸਤ ਨਾ ਜਾਣਨੀ ਘਟ ਬ੍ਰਾਹਮਣ ਲੁਕਾਨਾ, ਅੰਦਰ ਵਸੇ ਹੋਏ ਪਰਮਾਤਮਾ ਨੂੰ ਇਹ ਜਾਣਦੇ ਹੀ ਨਹੀਂ, ਸਮਝਦੇ ਹੀ ਨਹੀਂ। ਪਾਤਸ਼ਾਹ ਕਹਿਣਗੇ ਇੱਕ ਤਪਸੀ ਬਨ ਮਹਿ ਤਪ ਕਰੇ ਨਿਰ ਤੀਰਥ ਵਾਸਾ। ਇੱਕ ਐਸੇ ਲੋਕ ਨੇ ਜਿਹੜੇ ਜੰਗਲਾਂ ਵਿੱਚ ਵਸ ਕੇ ਤਪ ਕਰਦੇ ਹਨ। ਪਾਤਸ਼ਾਹ ਕਹਿਣ ਲੱਗੇ ਆਪ ਨ ਚੀਨੈ ਤਮਸੀ ਕਾਹੇ ਪਏ ਉਦਾਸਾ। ਆਪਣੇ ਆਪ ਨੂੰ ਚੀਨਦੇ ਨਹੀਂ, ਆਪਣੇ ਆਪ ਨੂੰ ਬੁੱਝਦੇ ਨਹੀਂ। ਤੇ ਪਾਤਸ਼ਾਹ ਕਹਿੰਦੇ ਕਾਹਦੇ ਵਾਸਤੇ ਤੁਸੀਂ ਉਦਾਸ ਧਾਰਨ ਕੀਤਾ ਹੋਏ? ਇੱਕ ਬਿੰਦ ਜਿਤਨ ਇੱਕ ਬਿੰਦ ਯਤਨ ਕਰ ਰੱਖਦੇ ਸਜਤੀ ਕਹਾਵੇਂ। ਆਪਣੇ ਆਪ ਨੂੰ ਕਹਿੰਦੇ ਅਸੀਂ ਜਤੀ ਬਣ ਗਏ ਜੀ, ਸਾਡੇ ਅੰਦਰ ਕੋਈ ਫੀਲਿੰਗ ਨਹੀਂ, ਅਸੀਂ ਕਿਸੇ ਬਾਰੇ ਮਾੜਾ ਨਹੀਂ ਸੋਚਦੇ। ਪਾਤਸ਼ਾਹ ਕਿ ਜਤੀ ਕਹਾਵੇਂ ਬਿਨ ਗੁਰ ਸ਼ਬਦ ਨਾ ਛੂਟੀ ਭਰਮ ਆਵੇ ਜਾਹੇ। ਗੁਰੂਦੇਵ ਕਹਿਣ ਲੱਗੇ ਜਿੰਨਾ ਤੱਕ ਤੇਰੇ ਮਨ ਦੇ ਵਿਚਾਰ ਨਾ ਮਰੇ ਹੋਏ। ਗੁਰੂਦੇਵ ਕਹਿਣ ਲੱਗੇ ਇੱਕ ਬਿਨ ਗੁਰ ਸ਼ਬਦ ਨਾ ਛੁਟਈ, ਗੁਰੂ ਦੇ ਸ਼ਬਦ ਤੋਂ ਬਿਨਾਂ ਉਹ ਛੁੱਟੇਗਾ ਨਹੀਂ। ਭਰਮ ਆਵੇ ਜਾਂ ਕੇਵਲ ਭਟਕਣਾ ਹੈ। ਇੱਕ ਗਿਰਹੀ ਸੇਵਕ ਸਾਧਿਕਾ ਗੁਰਮਤੀ ਲਾਗੇ। ਇੱਕ ਐਸੇ ਗ੍ਰਸਤੀ ਲੋਕ ਜਿਹੜੇ ਗੁਰੂ ਸਾਹਿਬ ਜੀ ਤੁਹਾਨੂੰ ਸੇਵਦੇ ਹਨ, ਗੁਰਮਤੀ ਲਾਗੇ ਤੇਰੀ ਮੱਤ ਨੂੰ ਧਾਰਨ ਕਰਦੇ ਹਨ। ਨਾਮ ਦਾਨ ਇਸ਼ਨਾਨ ਦ੍ਰਿੜ ਹਰ ਭਗਤ ਸੋ ਜਾਗੇ। ਤੇਰੇ ਨਾਮ ਦੇ ਰੰਗ ਦੇ ਵਿੱਚ ਉਹ ਆਪਣੇ ਆਪ ਨੂੰ ਇਸ਼ਨਾਨ ਕਰਵਾਉਂਦੇ ਹਨ। ਹਰ ਭਗਤ ਸੋ ਜਾਗੇ, ਸਦਾ ਉਹ ਜਾਗਦੇ ਹਨ। ਗੁਰ ਤੇ ਦਰ ਘਰ ਜਾਣੀਏ, ਗੁਰੂ ਦੇ ਪਾਸੋਂ ਹੀ, ਗੁਰੂ ਦੇ ਪਾਸ ਹੀ ਪਰਮਾਤਮਾ ਦੇ ਘਰ ਦਾ ਉਹਨਾਂ ਨੂੰ ਰਸਤਾ ਮਾਲਕ ਆਖਣ ਲੱਗੇ ਮਿਲ ਜਾਂਦਾ ਹੈ। ਸੋ ਜਾਏ ਸਿਆਣੇ, ਉਹ ਪਛਾਣ ਲੈਂਦਾ ਹੈ। ਨਾਨਕ ਨਾਮ ਨਾ ਵਿਸਰੈ, ਨਾਨਕ ਬੇਨਤੀ ਕਰਦਾ ਹੈ ਮੈਨੂੰ ਤੇਰਾ ਕਦੇ ਨਾਮ ਪਰਮਾਤਮਾ ਜੀ ਕਦੇ ਵਿਸਰੇ ਨਾ।
ਨਾਨਕ ਨਾਮ ਨਾ ਵਿਸਰੈ ਸਾਚੇ ਮਨ ਮਾਨੇ। ਮੇਰਾ ਮਨ ਤੇਰੇ ਯਾਦ ਦੇ ਵਿੱਚ, ਤੇਰੇ ਨਾਮ ਦੇ ਵਿੱਚ ਸਦਾ ਵਾਸਤੇ ਵਸਿਆ ਰਹੇ। ਮਾਲਕ ਮਿਹਰਮਤ ਕਰਨ ਜੀ, ਕਿਰਪਾ ਕਰਨ। ਬੋਲਦਿਆਂ ਪਾਸੋਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਤੋਂ ਬਖਸ਼ਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।